ਰਾਮ। ਅੱਜ ਅਸੀਂ ਥਾਣੇ ਆਇਆ ਸੀ, ਸ਼ਿਵ ਸੈਨਾ ਟਕਸਾਲੀ ਆਪਣੀ ਦਵੇਸਰ ਉਹਨਾਂ ਨੂੰ ਨਾਲ ਲੈ ਕੇ ਆਏ। ਇਹਨਾਂ ਦਾ ਰਾਤੀ ਮੈਨੂੰ ਮੈਸੇਜ ਆਇਆ ਕਿ ਕੁਝ ਲੋਕ ਜਿਹੜੇ ਵੇਰਕੇ ਦੇ ਵਿੱਚ Ramlila ਕਰਾ ਰਹੇ ਨੇ, ਬੀਤੀ ਰਾਤ, ਉਸ ਤੋਂ ਬੀਤੀ ਰਾਤ ਉਹਨਾਂ ਨੇ ਅਸ਼ਲੀਲ ਗਾਣੇ ਚਲਾਏ ਨੇ, ਸ਼ਰਾਬ ਦੀਆਂ ਬੋਤਲਾਂ ਦਿਖਾ ਕੇ ਡਾਂਸ ਕੀਤੇ ਗਏ ਨੇ, ਬਕਾਇਦਾ ਬੜੇ ਅਭੱਦਰ ਸ਼ਬਦ ਬੋਲੇ ਗਏ ਨੇ, ਜਿਨ੍ਹਾਂ ਨੂੰ ਵੇਖ ਕੇ ਅੱਜ ਅਸੀਂ ਵੇਰਕੇ ਥਾਣੇ ਦੇ ਵਿੱਚ ਬਿਆਨ ਕਰਵਾ ਕੇ, ਦਰਖਾਸਤ ਦੇ ਕੇ ਉਹਨਾਂ ਦੇ ਉੱਪਰ ਅਸੀਂ FIR ਕਰਵਾ ਰਹੇ ਹਾਂ। FIR ਕਰਵਾਤੀ ਹੈ, ਜਿਨ੍ਹਾਂ ਦੀ ਜਲਦ ਹੀ ਗ੍ਰਿਫਤਾਰੀ ਹੋ ਜਾਏਗੀ ਉਹਨਾਂ ਪ੍ਰਬੰਧਕਾਂ ਦੀ। ਉਹ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਇਹ ਸੀਗਾ ਕਿ ਜੇ FIR ਨਹੀਂ ਕੱਟੀ ਜਾਂਦੀ ਤੇ ਅਸੀਂ ਰੋਡ ਦੇ ਉੱਪਰ ਬੈਠਾਂਗੇ ਔਰ ਪੂਰਾ ਤਮਾਸ਼ਾ ਕਰਕੇ ਪੁਲਿਸ ਦਾ ਵੀ ਨਾਲ ਕਰਾਂਗੇ ਤਮਾਸ਼ਾ, ਦੇ ਨਾਲ ਜਿਨ੍ਹਾਂ ਨੇ Ramlila ਦੇ ਵਿੱਚ ਕੰਮ ਕੀਤਾ ਉਹਨਾਂ ਦਾ ਵੀ ਤਮਾਸ਼ਾ ਕਰਾਂਗੇ, ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਏਗਾ। ਲੇਕਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਅੱਛੇ ਮਾਹੌਲ ਦੇ ਵਿੱਚ ਗੱਲਬਾਤ ਬੈਠਿਆਂ ਹੋਈ ਹੈ ACP ਸਾਹਿਬ ਨਾਲ ਵੀ, SHO ਸਾਹਿਬ ਨਾਲ ਵੀ। ਉਹਨਾਂ ਨੇ ਦੇਖੋ ਕੱਟਤੀ FIR ਔਰ ਮੇਰੇ ਖਿਆਲ 'ਚ ਰਾਤ ਤੱਕ ਇਹ ਬੰਦੇ ਵੀ ਚੁੱਕੇ ਜਾਣਗੇ। ਅੱਜ ਰਾਤ ਨੂੰ Ramlila ਵੀ ਨਹੀਂ ਹੋਏਗੀ। ਜੇ ਅੱਜ ਰਾਤ ਨੂੰ Ramlila ਇੱਥੇ ਵੇਰਕੇ 'ਚ ਹੋਏਗੀ ਤੇ ਆਪਣੀ ਸਾਰੇ ਮੈਂਬਰ ਲੈ ਕੇ ਅਸੀਂ ਦਵੇਸਰ ਜੀ ਤੇ ਕੌਸ਼ਲ ਜੀ ਇੱਥੇ ਪਹੁੰਚਣਗੇ ਤੇ Ramlila ਨੂੰ ਪੱਕੇ ਤੌਰ ਤੇ ਬੰਦ ਕਰਾਇਆ ਜਾਏਗਾ। ਔਰ ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਕਿ ਇਹਨਾਂ ਲੋਕਾਂ ਨੂੰ ਪਰਮਿਸ਼ਨ ਦੇਣੀ ਹੀ ਨਹੀਂ ਚਾਹੀਦੀ Ramlila ਦੀ। ਸ਼ਹਿਰ ਦੇ ਵਿੱਚ ਚਾਰਾਂ ਨੁੱਕਰਾਂ 'ਚ ਚਾਰ Ramlila ਹੋਣੀਆਂ ਚਾਹੀਦੀਆਂ, ਮੇਨ ਮੇਨ ਜਿਹੜੇ ਮੰਦਰ ਨੇ ਉਹਨਾਂ 'ਚ Ramlila ਹੋਵੇ, ਤਾਂ ਕਿ ਜਿਹੜੇ ਨਿੱਕੇ ਨਿੱਕੇ ਗਲੀਆਂ ਮੁਹੱਲਿਆਂ ਦੇ ਵਿੱਚ Ramlila ਕਰਦੇ ਨੇ। ਪਿਛਲੇ ਸਾਲ ਤੋਂ ਪਿਛਲੇ ਸਾਲ 40 ਖੂਹ ਦੇ ਕੋਲ Ramlila ਹੋ ਰਹੀ ਸੀਗੀ, ਦੁਸਹਿਰਾ ਮਨਾਇਆ ਜਾ ਰਿਹਾ ਸੀਗਾ, ਕਿੰਨੇ ਲੋਕ ਮਾਰੇ ਗਏ। ਔਰ ਇਸ ਤਰ੍ਹਾਂ ਹੀ ਇਹ ਗੰਦੇ ਗੰਦੇ ਗਾਣੇ ਬੁਲਵਾਉਂਦੇ ਨੇ ਸਟੇਜ ਦੇ ਉੱਪਰ, ਸ਼ਰਾਬ ਦੀਆਂ ਬੋਤਲਾਂ ਰੱਖ ਕੇ ਕਿਹੋ ਜਿਹੇ ਡਾਂਸ ਹੋ ਰਹੇ ਨੇ, ਨਾਚ ਹੋ ਰਹੇ ਨੇ। ਇਹਨਾਂ ਚੀਜ਼ਾਂ 'ਤੇ ਤਾਂ ਹੀ ਰੋਕ ਲੱਗੇਗੀ ਜੇ ਅਸੀਂ ਇਹਨਾਂ ਨੂੰ ਰੋਕ ਦਿਆਂਗੇ। ਔਰ ਇਹਨਾਂ ਜਿਹੜੇ ਜਿਹੜੇ ਲੋਕ ਉੱਥੇ ਡਾਂਸ ਕਰ ਰਹੇ ਸੀਗੇ, ਜਿਹੜੇ ਸਿੰਗਰ ਬਣ ਕੇ ਨੱਚ ਰਹੇ ਸੀਗੇ ਜਾਂ ਗਾਣੇ ਗਾ ਰਹੇ ਸੀਗੇ, ਉਹਨਾਂ ਦੇ ਵੀ FIR, ਉਹਨਾਂ ਨੂੰ SHO ਸਾਹਿਬ ਨੂੰ ਕਿਹਾ ਕਿ ਉਹਨਾਂ ਨੂੰ ਵੀ ਅਣਪਛਾਤੇ ਨਾਮਾਂ ਦੇ ਵਿੱਚ ਪਾਇਆ ਗਿਆ, ਉਹਨਾਂ 'ਤੇ ਵੀ ਬਣਦੀ ਕਾਰਵਾਈ ਕਰਵਾਈ ਜਾਏਗੀ, ਕਿਉਂਕਿ ਉਹਨਾਂ ਦੇ ਨਾਮ ਨਹੀਂ ਫਿਲਹਾਲ ਪਤਾ, ਨਾਮ ਉਹਨਾਂ ਦਾ ਕਿੱਸਾ ਪੈ ਚੁੱਕਿਆ ਔਰ ਇਹ ਕਿਸੇ ਵੀ ਸੂਰਤ 'ਚ ਨਹੀਂ ਕੀਤਾ ਜਾਏਗਾ। ਲੇਕਿਨ ਇਹ ਜਿਹੜਾ ਕੰਮ ਹੈ, ਇਹ ਕੰਮ ਜਿਹੜਾ ਸੀਗਾ ਦੁਰਗਿਆਣਾ ਮੰਦਿਰ ਦਾ ਸੀਗਾ। ਦੁਰਗਿਆਣਾ ਮੰਦਿਰ ਨੂੰ ਚਾਹੀਦਾ ਸੀਗਾ ਕਿ ਇਹਨਾਂ ਲੋਕਾਂ ਦੇ ਉੱਪਰ ਇਹ ਚੀਜ਼ਾਂ ਦਾ ਵੱਲ ਵਾਚ ਰੱਖਣ ਆਪਣੇ ਬੰਦੇ ਛੱਡ ਕੇ, ਤੇ ਜਿਹੜੇ ਲੋਕ ਵੀ ਇਹੋ ਜਿਹੀ Ramlila ਗਲਤ ਤਰੀਕੇ ਨਾਲ ਕਰਦੇ ਨੇ ਜਾਂ ਗਲਤ ਗਾਣੇ ਵਜਾਉਂਦੇ ਨੇ, ਅਸ਼ਲੀਲ ਗਾਣੇ ਚਲਾਉਂਦੇ ਨੇ ਜਾਂ ਸ਼ਰਾਬ ਦੀਆਂ ਬੋਤਲਾਂ ਚਲਾਉਂਦੇ ਨੇ, ਉਹਨਾਂ ਦੇ ਉੱਪਰ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਵੱਲੋਂ ਕਾਰਵਾਈ ਕਰਵਾਉਣੀ ਚਾਹੀਦੀ ਹੈ। ਲੇਕਿਨ ਦੁਰਗਿਆਣਾ ਮੰਦਿਰ ਮੇਰੇ ਖਿਆਲ 'ਚ ਸੁੱਤਾ ਵੇ, ਉਹ ਕੋਈ ਕਾਰਵਾਈ ਕਰਕੇ ਰਾਜੀ ਨਹੀਂ। ਉਸ ਕਰਕੇ ਸਾਨੂੰ ਆਪਣੇ ਸੰਗਠਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਤੇ ਸਾਨੂੰ ਔਰ ਇਹਦੇ ਵਿੱਚ
ਮੇਰਾ ਨਾਮ ਹਰਦੀਪ ਸ਼ਰਮਾ, ਸ਼ਿਵ ਸੈਨਾ ਟਕਸਾਲੀ ਦਾ ਰਾਸ਼ਟਰੀ ਯੂਥ ਪ੍ਰਧਾਨ। ਦੇਖੋ ਜੀ, ਇਹ ਸਭ ਤੋਂ ਪਹਿਲੇ ਇਹਨਾਂ ਨੂੰ ਸੀਤਲਾ ਮੰਦਰ ਵਾਲੇ ਪ੍ਰਬੰਧਕਾਂ ਨੂੰ ਕਿਹਾ ਸੀ ਕਿ ਉਹੀਓ ਬਣੇ ਜਿਹੜੀ ਪੂਰੀ ਦੇਖ ਰੇਖ ਕਰ ਸਕਣ, ਆਪਣੇ ਧਰਮ ਦੇ ਮੁਤਾਬਿਕ ਚੱਲਣ, ਮਰਿਆਦਾ ਦੇ ਵਿੱਚ ਰਹਿਣ ਤੇ ਨਾ ਇਜਾਜ਼ਤ ਦਿਓ ਕਿਸੇ ਨੂੰ ਬਜਰੰਗਬਲੀ ਬਣਨ ਦੀ। ਇਸ ਗੱਲ ਦੇ ਤੇ ਅਸੀਂ ਬੜੀ ਦੇਰ ਦੇ ਪ੍ਰਚਾਰ ਕਰ ਰਹੇ ਹਾਂ ਕਿ ਜਿਵੇਂ ਆਟੋ ਤੇ ਲਟਕ ਕੇ ਜਾ ਰਹੇ ਨੇ ਔਰ ਵੇਸ਼ਭੂਸ਼ਾ ਬਜਰੰਗਬਲੀ ਦੀ ਬਣਾਈ ਹੁੰਦੀ ਹੈ, ਇਹ ਚੀਜ਼ ਦੇ ਬਹੁਤ ਦੇਰ ਤੋਂ ਹੀ ਖਿਲਾਫ ਚੱਲ ਰਹੇ ਹਾਂ ਔਰ ਹੁਣ ਵੀ ਅਸੀਂ ਕਾਫੀ ਲੋਕ ਟਰੇਸ ਕਰਕੇ ਜਿਨ੍ਹਾਂ ਨੂੰ ਬੰਦ ਕਰਾਇਆ ਔਰ ਬੰਦ ਕਰਾ ਰਹੇ ਹਾਂ ਔਰ ਕਰਾਉਂਦੇ ਰਹਾਂਗੇ ਔਰ ਅੱਗੇ ਆਉਣ ਵਾਲੇ ਟਾਈਮ ਦੇ ਉੱਤੇ ਬਿਲਕੁਲ ਹੀ ਖਤਮ ਹੋ ਜਾਣਗੇ।
ਮੈਂ ਕੌਸ਼ਲ ਸ਼ਰਮਾ, ਸ਼ਿਵ ਸੈਨਾ ਟਕਸਾਲੀ ਤੋਂ ਪੰਜਾਬ ਪ੍ਰਧਾਨ ਹਾਂ, ਜੋ ਕਿ ਵੇਰਕਾ ਵਿੱਚ ਕੱਲ੍ਹ ਰਾਤ ਵੀਡੀਓ ਵਾਇਰਲ ਹੋਈਆਂ ਸੀ, ਜੋ ਕਿ ਅਸ਼ਲੀਲ ਡਾਂਸ ਕਰ ਰਹੇ ਸੀ। ਡਾਂਸ ਕਰਦਿਆਂ ਸ਼ਰਾਬ ਦੀਆਂ ਬੋਤਲਾਂ ਵੀ ਦਿਖਾਈਆਂ ਜਾ ਰਹੀਆਂ ਸੀ, ਜਿਹਦੇ ਪ੍ਰਤੀ ਥਾਣਾ ਵੇਰਕਾ ਦਰਖਾਸਤ ਦਿੱਤੀ ਗਈ ਹੈ, ਪਰ ਉਹਦੇ ਨਾਲ ਨਾਲ ਉਹਨਾਂ ਦੇ ਪਰਚਾ ਹੋ ਗਿਆ। ਪਰ ਜਿਹੜੀ ਪਬਲਿਕ ਉੱਥੇ ਬੈਠ ਕੇ ਉਹ ਪ੍ਰੋਗਰਾਮ ਦੇਖ ਰਹੀ ਸੀ, ਉਹਨਾਂ 'ਚ ਹਿੰਦੂ ਵੀ ਸੀ, ਹਰ ਕੌਮ ਦਾ ਬੰਦਾ ਬੈਠਾ ਸੀ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਦੋਂ ਤੁਸੀਂ ਕੋਈ ਇਹੋ ਜਿਹਾ ਭਗਵਾਨ ਦੀ ਸਟੇਜ ਦੇ ਉੱਤੇ ਇਹੋ ਜਿਹਾ ਕੰਮ ਵੇਖਦੇ ਹੋ, ਜਿਹੜੇ ਬੰਦੇ ਕਰ ਰਹੇ ਉਹਨਾਂ ਨੂੰ ਮੌਕੇ ਤੇ ਹੀ ਛਿੱਤਰ ਪਰੇਡ ਕੀਤੀ ਜੇ ਕਿ ਦਰਖਾਸਤ ਦੇਣ ਦੀ ਲੋੜ ਨਾ ਪਵੇ। ਹਿੰਦੂ ਧਰਮ ਟਾਰਗੇਟ ਹੋ ਰਿਹਾ ਹੈ। ਸਰਕਾਰਾਂ, ਜਦੋਂ ਦੀ ਸਰਕਾਰ ਬਦਲੀ ਹੈ, ਸਰਕਾਰ ਨੇ ਆਪਣੇ ਮੁੱਦੇ ਹੀ ਨਹੀਂ ਮੁੱਕ ਰਹੇ। ਕੋਈ ਕਹਿ ਰਿਹਾ 17 ਕਰੋੜ ਦਾ ਖਰੀਦ ਰਿਹਾ, ਕੋਈ ਕਹਿ ਰਿਹਾ 25 ਕਰੋੜ ਦਾ ਐਮਐਲਏ ਵਿਕ ਰਿਹਾ। ਉਹ ਪਹਿਲੇ ਇਹ ਤੇ ਵੇਖੋ ਕਿ ਸ਼ਹਿਰ 'ਚ ਹੋ ਕੀ ਰਿਹਾ। ਕਿਤੇ ਕੋਈ ਖਾਲਿਸਤਾਨ ਦੀ ਤਿਆਰੀ ਹੋ ਰਹੀ ਹੈ, ਕਿਤੇ ਕੁਝ ਹੋ ਰਿਹਾ, ਪਰ ਪ੍ਰਸ਼ਾਸਨ ਦਾ ਕਿਸੇ ਪਾਸੇ ਕੋਈ ਧਿਆਨ ਨਹੀਂ। ਕਿਤੇ ਵੱਡੇ ਵੱਡੇ ਜਲਸੇ ਹੋ ਰਹੇ ਆ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਪੱਗਾਂ ਦਿੱਤੀਆਂ ਜਾ ਰਹੀਆਂ ਜੀ, ਇਹਨੂੰ ਖਾਲਸਾ ਪੱਤ ਦੇ ਦਿਓ। ਗਲਤ ਕੰਮ ਹੋ ਰਿਹਾ, ਆਉਣ ਵਾਲਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਜਿਹੜੇ ਇਹੋ ਜਿਹੇ ਬੰਦੇ ਗਲਤ ਕਦਮ ਤੇ ਚੱਲ ਰਹੇ ਆ, ਇਹਨਾਂ ਦੇ ਨੱਥ ਪਾਈਏ।
ਸਾਡੇ ਮਾਨਯੋਗ ਜਿਹੜੇ ਸੁਧੀਰ ਸੂਰੀ ਜੀ, ਸ਼ਿਵ ਸੈਨਾ ਟਕਸਾਲੀ ਦੇ ਰਾਸ਼ਟਰੀ ਅਧਿਅਕਸ਼, ਨਾਲ ਕੌਸ਼ਲ ਜੀ ਪੰਜਾਬ ਪ੍ਰਧਾਨ ਤੇ ਨਾਲ ਸਾਡੇ ਦਿਹਾਤੀ ਪ੍ਰਧਾਨ ਬਾਲਾ ਸਾਹਿਬ ਠਾਕਰੇ ਤੋਂ ਬਲਵਿੰਦਰ ਜੀ, ਨਾਲ ਮੇਰੀ ਸਮੁੱਚੀ ਟੀਮ ਜਿਹੜੀ ਰਾਸ਼ਟਰੀ ਭਗਵਾਨ ਪਾਰਟੀ ਦੀ ਇੱਥੇ ਮੌਜੂਦ ਆ। ਅੱਜ ਅਸੀਂ ਵੇਰਕੇ ਥਾਣੇ ਪਹੁੰਚੇ ਆ। ਸਾਡਾ ਇੱਕ ਤਰੀਕਾ ਸੀ ਕਿ ਵੀ ਜਿੰਨੀਆਂ ਵੀ Ramlila ਸ਼ਹਿਰ ਦੇ ਵਿੱਚ ਹੋ ਰਹੀਆਂ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਉਹਦੇ ਪ੍ਰੋਸੈਸ ਦੇ ਵਿੱਚ ਅਸੀਂ ਇਹ ਚੈਕਿੰਗ ਕਰ ਰਹੇ ਸੀ ਕੱਲ੍ਹ ਤੇ ਪਰਸੋਂ ਦੀ। ਪਰਸੋਂ ਸਾਨੂੰ ਇੱਕ ਵੀਡੀਓ ਆਉਂਦੀ ਹੈ ਜਿਹੜੀ ਹੈਪੀ ਜੀ ਸਾਡੇ ਇੱਥੋਂ ਦੇ ਵੇਰਕੇ ਦੇ ਪ੍ਰਧਾਨ ਨੇ, ਉਹਨਾਂ ਨੇ ਸਾਨੂੰ ਇੱਕ ਵੀਡੀਓ ਦਿੱਤੀ ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਗਿਆ ਵੀ ਅਸ਼ਲੀਲਤਾ ਵਿਖਾਈ ਗਈ। ਅਸੀਂ ਸਾਫ਼ ਤੌਰ ਤੇ ਕਹਿੰਦੇ ਵੀ ਮਰਿਆਦਾ 'ਚ ਕੀਤੀ ਜਾਵੇ। ਇਹ ਉਸ ਤੋਂ ਬਾਅਦ ਅਸੀਂ ਜਿਹੜਾ ਪ੍ਰੋਸੈਸ ਅਗਲਾ ਕੀਤਾ, ਅਸੀਂ ਉਸ ਪ੍ਰਧਾਨ ਨੂੰ ਫੋਨ ਕੀਤਾ, ਪਰ ਉਹ ਪ੍ਰਧਾਨ ਨੇ ਇਸ ਗੱਲ ਨੂੰ ਸਮਝਿਆ ਨਹੀਂ। ਫਿਰ ਉਸ ਤੋਂ ਬਾਅਦ ਕੱਲ੍ਹ ਰਾਤ ਦੀ ਗੱਲ ਆ, ਉਸਨੇ ਫਿਰ ਦੁਬਾਰਾ ਉਹ ਅਸ਼ਲੀਲਤਾ ਵਿਖਾਈ। ਅੱਜ ਸਾਡੇ ਬਾਬਾ ਜੀ ਜਿਹੜੇ ਸੁਧੀਰ ਸੂਰੀ ਜੀ ਇੱਥੇ ਪਹੁੰਚੇ ਤੇ ਨਾਲ ਸਾਡੀ ਟੀਮ ਜਿਹੜੀ ਪਹੁੰਚੀ, ਇੱਥੇ ਪਰਚਾ ਦਰਜ ਕਰਾ ਦਿੱਤਾ ਗਿਆ ਤੇ ਹਿੰਦੂ ਸਮਾਜ ਦੀ ਜਿੱਤ ਕੀਤੀ। ਅਸੀਂ ਬਾਰ-ਬਾਰ ਕਹਿੰਦੇ ਮਰਿਆਦਾ 'ਚ ਕਰੋ, ਸਾਨੂੰ ਇਹੋ ਜਿਹੀਆਂ ਚੀਜ਼ਾਂ ਕਰਨ ਤੇ ਮਜਬੂਰ ਨਾ ਕਰੋ। ਹਰ ਸਾਲ Ramlila ਹੁੰਦੀ ਆ, ਪਰ ਮਰਿਆਦਾ 'ਚ ਹੁੰਦੀ ਆ। ਜਿੱਥੇ ਮਰਿਆਦਾ ਨਹੀਂ ਹੋਊਗੀ ਉੱਥੇ ਸ਼ਿਵ ਸੈਨਾ ਆਊਗਾ, ਜਿੱਥੇ ਮਰਿਆਦਾ ਹੋਊਗੀ ਉੱਥੇ ਸ਼ਿਵ ਸੈਨਾ ਕੀ ਕਰਨ ਆਊਗੀ? ਜਿੱਥੇ ਗਲਤ ਕੰਮ ਹੋਊਗਾ ਸ਼ਿਵ ਸੈਨਾ ਉੱਥੇ ਐਂਟਰ ਕਰਦੀ ਹੈ। ਜਦੋਂ ਸਹੀ ਤੌਰ ਤੇ ਅਸੀਂ ਹਰ ਸਟੇਜਾਂ ਤੇ ਜਾਂਦੇ ਹਾਂ, ਲੋਕ ਸਾਨੂੰ ਸਨਮਾਨਿਤ ਵੀ ਕਰਦੇ ਆ, ਪਰ ਅਸੀਂ ਸਾਫ਼ ਤੌਰ ਤੇ ਸਾਡੇ ਸੰਗਠਨਾਂ ਵੱਲੋਂ ਕਿਹਾ ਗਿਆ ਸੀ ਹਫਤਾ 10 ਦਿਨ ਪਹਿਲਾਂ ਵੀ ਇਹ ਚੀਜ਼ਾਂ ਨੂੰ ਬੰਦ ਕਰ ਦਿਓ। ਦੇਖੋ, ਸਾਡਾ ਨਹੀਂ ਦਿਲ ਕਰਦਾ ਵੀ ਅਸੀਂ ਆਪਣੇ ਭੈਣ ਭਰਾਵਾਂ ਤੇ ਪਰਚਾ ਦਰਜ ਕਰਾਈਏ, ਪਰ ਸਾਨੂੰ ਮਜਬੂਰ ਹੋ ਕੇ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਜਦੋਂ ਅਸੀਂ ਸਮਝਾਉਂਦੇ ਹਾਂ। ਵੇਖੋ, ਜੇ ਧਰਮ ਦੀ ਮਰਿਆਦਾ ਨਹੀਂ ਹੈਗੀ, ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ Ramlila, ਪੂਰੀ ਜੀਵਨ ਦੀ Ramlila ਇੱਕ ਮਰਿਆਦਾ ਦੀ ਹੈ, ਮਰਿਆਦਾ ਦੀ ਸਾਰੀ ਚੱਕਰ ਆ, ਉਹਦੇ ਵਿੱਚ ਮਰਿਆਦਾ ਹੀ ਦਿਖਾਈ ਗਈ, ਪਤਨੀ ਵੱਲੋਂ, ਭਰਾ ਵੱਲੋਂ, ਹਨੂੰਮਾਨ ਜੀ ਵੱਲੋਂ ਮਰਿਆਦਾ ਹੀ ਦਿਖਾਈ ਗਈ ਆ। ਤੇ ਜੇ ਮਰਿਆਦਾ ਜੇ ਕਰ ਨਹੀਂ ਸਕਦੇ ਤੇ ਇਹੋ ਜਿਹੀ Ramlila ਕਦੀ ਨਹੀਂ ਹੋਣੀ ਚਾਹੀਦੀ। ਬਾਕੀ ਜਿਹੜੀ ਸੁਧੀਰ ਸੂਰੀ ਜੀ ਨੇ ਗੱਲ ਕਹੀ ਆ ਵੀ ਚਾਰ Ramlila ਹੋਣੀ ਚਾਹੀਦੀ ਆ ਪੂਰੇ ਸ਼ਹਿਰ ਦੇ ਵਿੱਚ, ਬਾਕੀ ਜ਼ਿੰਮੇਵਾਰੀ ਇਹ ਹੈਗੀ ਦੁਰਗਿਆਣਾ ਮੰਦਿਰ ਦੀ ਸਾਫ਼ ਤੌਰ ਤੇ। ਜੇ ਬਾਕੀ ਮੰਦਰਾਂ ਨੂੰ ਉਹ ਸਾਂਭ ਸਕਦੇ ਆ, ਧਾਰਮਿਕ ਪ੍ਰੋਗਰਾਮ ਕਿੱਥੇ ਗਏ ਆ ਉਹ? ਸਿਰਫ ਗੱਲ ਇਹ ਨਹੀਂ ਆ ਵੀ ਆਪਾਂ ਆਪਣੇ ਗੱਲੇ ਭਰਨੇ ਆ, ਸਿਰਫ ਸਮਾਜ ਦਾ ਕੋਈ ਕੰਮ ਵੀ ਕਰਨਾ, ਇਸ ਲਈ ਸਮਾਜ ਦਾ ਕੰਮ ਕਰਨ ਲਈ ਉਹਨਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਵਾ। ਚਾਹੇ ਪ੍ਰਧਾਨ ਉੱਥੇ ਕੋਈ ਵੀ ਬਣਿਆ ਹੋਵੇ, ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ, ਸਾਨੂੰ ਤੇ ਆਪਣੇ ਸਮਾਜ ਦਾ ਕੰਮ ਚਾਹੀਦਾ ਸਾਫ਼ ਤੌਰ ਤੇ।
ਦੇਖੋ ਜੀ, ਅੱਜ ਸਾਨੂੰ ਸ਼ਿਵ ਸੈਨਾ ਦੇ ਆਪਣਾ ਪ੍ਰਧਾਨ ਕੌਸ਼ਲ ਸ਼ਰਮਾ ਜੀ, ਪੰਕਜ ਦਵੇਸਰ ਜੀ ਤੇ ਸੁਧੀਰ ਸੂਰੀ ਜੀ, ਇਹਨਾਂ ਵੱਲੋਂ ਇੱਕ ਸਾਨੂੰ ਜਿਹੜਾ ਬਿਆਨ ਦਰਜ ਕਰਾਇਆ ਗਿਆ ਵਾ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਵੇਰਕੇ ਵਿਖੇ ਜਿਹੜੀ Ramlila ਲੱਗਦੀ ਆ, ਇਹਦੇ ਵਿੱਚ ਜਿਹੜਾ ਪ੍ਰਬੰਧਕਾਂ ਵੱਲੋਂ ਕੁਝ ਜਿਹੜੇ ਆਰਟਿਸਟ ਆ, ਉਹਨਾਂ ਵੱਲੋਂ ਜਿਹੜਾ ਵਾ Ramlila ਦੇ ਦੌਰਾਨ ਸਟੇਜ ਦੇ ਉੱਪਰ ਜਿਹੜਾ ਵਾ ਕੋਈ ਜਿਹੜੇ ਆਪਣਾ ਫਿਲਮਾਂ ਦੇ ਜਿਹੜੇ ਆ ਗਾਣੇ ਲਗਾ ਕੇ ਅਸ਼ਲੀਲ ਜਿਹੜਾ ਵਾ ਡਾਂਸ ਉੱਥੇ ਕਰਵਾਇਆ ਗਿਆ ਤੇ ਨਾਲ ਜਿਹੜਾ ਸ਼ਰਾਬ ਦੀਆਂ ਬੋਤਲਾਂ ਹੱਥ 'ਚ ਫੜਵਾ ਕੇ ਤੇ ਜਿਹੜਾ ਗਲਤ ਜਿਹੜੀ ਪ੍ਰਦਰਸ਼ਨੀ ਜਿਹੜੀ ਆ ਧਾਰਮਿਕ ਸਟੇਜ 'ਤੇ ਕੀਤੀ ਗਈ ਆ। ਇਹਦੇ ਸਬੰਧ 'ਚ ਸਾਨੂੰ ਉਹਨਾਂ ਨੇ ਜਿਹੜਾ ਬਿਆਨ ਲਿਖਾਇਆ, ਇਹਦੇ ਆਧਾਰ 'ਤੇ FIR number 90 under section 295 ਤੇ 298 IPC FIR ਜਿਹੜੀ ਆ ਥਾਣੇ ਵੇਰਕੇ ਦਰਜ ਰਜਿਸਟਰ ਕੀਤੀ ਗਈ ਹੈ। ਦੋਸ਼ੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਕੀ ਨਾਮ ਉਹਨਾਂ ਦੇ?
ਇਹਨਾਂ ਵਿੱਚ ਇੱਕ ਇਹਨਾਂ ਦੇ ਪ੍ਰਧਾਨ ਨੇ ਜੀ ਆਪਣੇ ਜਿਹੜੇ ਆ ਇਹਨਾਂ ਦੇ ਕਲੱਬ ਦੇ ਜਗਵਿੰਦਰ ਭੋਲਾ, ਸੁਨੀਲ ਅਤਰੀ, ਇੱਕ ਰਿਪਲ ਨਾਂ ਦਾ ਲੜਕਾ ਜੀ ਤੇ ਬਾਕੀ ਜਿਹੜੇ ਦੋ ਹੋਰ ਹੈਗੇ ਜੀ।
ਹਾਂਜੀ।
ਇਹ ਚੌਥਾ ਹੈਗਾ ਇਹਨਾਂ ਦਾ ਸ਼ੀਲਾ ਤੇ ਇੱਕ ਬੱਲੂ ਅਤਰੀ ਨਾਂ ਦਾ ਸ਼ਖਸ। ਬਾਕੀ ਇਹਨਾਂ ਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹਦੇ ਵਿੱਚ।
ਦੋ ਤਿੰਨ ਅਣਪਛਾਤੇ ਵੀ ਹੈਗੇ ਜੀ, ਉਹਨਾਂ ਦੀ ਸ਼ਨਾਖਤ ਜਿਹੜੀ ਆ ਤਫਤੀਸ਼ ਦੇ ਦੌਰਾਨ ਕੀਤੀ ਜਾਊਗੀ।